Punjab ਸਰਕਾਰ ਦੀ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਸਾਹਿਬ ਇੱਕ ਫੈਸਲਾ ਕਰਦੇ ਆ ਔਰ ਪੂਰੀ ਕੈਬਨਿਟ ਉਸ ਤੇ ਮੋਹਰ ਲਾਉਂਦੀ ਹੈ ਕਿ ਜਿਸਦਾ ਖੇਤ-ਉਸਦੀ ਰੇਤ। ਇਹ ਇੱਕ ਪਾਲਿਸੀ ਲਿਆਂਦੀ। ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਇਸ ਦੇ ਵਿੱਚ ਅੜਿੱਕਾ ਨਹੀਂ ਬਣਾਂਗੇ, ਜਿਸ ਦੇ ਖੇਤ ਦੇ ਵਿੱਚ ਰੇਤ ਜਾਂਦੀ ਹੈ ਉਹ ਉਸੇ ਤਰ੍ਹਾਂ ਦੇ ਨਾਲ ਉਸ ਨੂੰ ਜਿਹੜਾ ਹੈ ਉਹ ਚੱਕ ਸਕਦਾ ਔਰ ਕੁਝ ਵੀ ਕਿਸਾਨ ਉਸ ਨੂੰ ਕਰ ਸਕਦਾ, ਜੇ ਜ਼ਰੂਰਤ ਹੈ ਤੇ ਉਹ ਜਿਹੜਾ ਹੈ ਵੇਚ ਵੀ ਸਕਦਾ। ਤਾਂ ਆਹ ਦੇਖੋ ਕਿ ਅਸੀਂ ਇੱਕ ਖੇਤ ਦੇ ਵਿੱਚ ਆ, ਇੱਥੇ ਕਰੀਬ-ਕਰੀਬ ਜੇਕਰ ਅਸੀਂ ਥੱਲੇ ਤੋਂ ਗੱਲ ਕਰੀਏ ਤਾਂ 2-2 ਫੁੱਟ ਇੱਥੇ ਰੇਤ ਚੜ੍ਹੀ ਹੋਈ ਹੈ ਔਰ ਇਹ ਰੇਤ ਬਿਲਕੁਲ ਜਿਹੜੀ ਹੈ ਇਹ ਉਹੀ ਹੈ ਜਿਹੜੀ ਤੁਸੀਂ ਵਰਤਦੇ ਹੋ ਘਰਾਂ ਨੂੰ ਬਣਾਉਣ ਦੇ ਵਾਸਤੇ। ਇਹ ਬਿਲਕੁਲ ਇੱਥੇ ਚੜ੍ਹੀ ਹੋਈ ਹੈ ਔਰ ਵੱਡੇ ਪੱਧਰ ਤੇ ਹੈ। ਖੇਤਾਂ ਦੇ ਵਿੱਚ ਇਹ ਹਾਲਾਤ ਹੋ ਗਏ ਕਿ ਫਸਲਾਂ ਸਾਰੀਆਂ ਬਰਬਾਦ ਹੋ ਗਈਆਂ, ਪਰ ਇਹ ਰੇਤ ਵੇਚ ਕੇ ਵੀ ਕਿਸੇ ਦੀ ਭਰਪਾਈ ਹੁੰਦੀ ਹੈ ਕਿ ਨਹੀਂ ਹੁੰਦੀ, ਇਹ ਤਾਂ ਹਲੇ ਭਵਿੱਖ ਦੇ ਗਰਭ ਦੇ ਵਿੱਚ ਹੈ। ਕਿਹਦੇ ਖੇਤ ਦੇ ਵਿੱਚ ਕਿੰਨੀ ਰੇਤ ਆਈ ਹੈ, ਕਿੰਨਾ ਕੁ ਉਸ ਨੂੰ ਫਾਇਦਾ ਹੋਣਾ, ਇਹ ਤਾਂ ਇਹ ਕਹਿ ਲਓ ਕਿ ਜਿਵੇਂ ਕਹਾਵਤ ਹੁੰਦੀ ਹੈ ਕਿ ਊਠ ਦੇ ਮੂੰਹ 'ਚ ਜੀਰੇ ਵਾਲੀ ਗੱਲ ਹੈ ਕਿ ਇਹ ਤਾਂ ਬਹੁਤ ਨਿਗੂਣਾ ਜਾਂ ਇੱਕ ਕਿਸੇ ਨਾ ਕਿਸੇ ਦਾ ਫਾਇਦਾ ਹੋ ਸਕਦਾ, ਪਰ ਕਈ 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 ਕਿੱਲਿਆਂ ਵਿੱਚ ਜੇ ਆਪਾਂ ਸਮਝੀਏ ਕਿ ਭਰ ਗਈ ਹੋਊਗੀ, ਅਜਿਹਾ ਤਾਂ ਕੁਝ ਨਹੀਂ। ਪਰ ਇੱਥੇ ਜਿਹੜੀ ਆਹ ਤਸਵੀਰ ਹੈ ਇਹ ਇੱਥੋਂ ਸਮਝ ਸਕਦੇ ਆ ਬਿਲਕੁਲ ਬੰਨ੍ਹ ਦੇ ਐਨ ਨਾਲ ਹੈ ਔਰ ਇੱਥੇ ਜ਼ਰੂਰ ਰੇਤ ਜਿਹੜੀ ਹੈ ਉਹ ਵੱਡੇ ਪੱਧਰ ਤੇ ਚੜ੍ਹੀ ਹੈ। ਔਰ ਜੇਕਰ ਅਸੀਂ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਈਏ ਤਾਂ ਦੂਜੇ ਪਾਸੇ ਨੂੰ ਵੱਡਾ ਤਬਾਹੀ ਦਾ ਮੰਜ਼ਰ ਹੈ ਕਿ ਇਹ ਤਾਂ ਥੋੜ੍ਹੇ ਜਿਹੇ ਕਹਿ ਲਓ ਕਿ 2-3 ਕਨਾਲਾਂ ਦੇ ਵਿੱਚ ਹੈ, ਪਰ ਇੱਥੇ ਜਿਹੜਾ ਬਾਕੀ ਮੰਜ਼ਰ ਹੈ ਉੱਥੋਂ ਰੇਤ ਰੁੜੀ ਹੈ, ਜਾਣੀ ਉੱਥੋਂ ਮਿੱਟੀ ਰੁੜ ਗਈ, ਉੱਥੇ ਮਿੱਟੀ ਪਾਉਣੀ ਵੀ ਪੈਣੀ ਹੈ, ਜਿੱਥੋਂ ਘਟ ਗਈ ਉੱਥੇ ਪਾਉਣੀ ਪੈਣੀ ਹੈ। ਜਾਣੀ ਇਹ ਤਾਂ ਬਰਾਬਰ ਜਿਹਾ ਮਾਮਲਾ ਰਹਿਣ ਵਾਲੀ ਗੱਲ ਹੈ ਕਿ ਬਹੁਤਾ ਵੱਡਾ ਕਿਸੇ ਦਾ ਫਾਇਦਾ ਇਹ ਰੇਤ ਵੇਚ ਕੇ ਹੋਣ ਵਾਲਾ ਹੈ, ਅਜਿਹਾ ਕੋਈ ਵਹਿਮ ਨਾ ਰੱਖੇ। ਕੋਈ ਇੱਕ ਅੱਧਾ ਕਿਸਾਨ ਹੋ ਸਕਦਾ ਪੂਰੇ ਪਿੰਡ ਦੇ ਵਿੱਚੋਂ ਜਿਹਦਾ ਕੋਈ ਅਜਿਹਾ ਕੋਈ ਜਿਹੜਾ ਹੈ ਉਹ ਫਾਇਦਾ ਹੋ ਸਕਦਾ, ਪਰ ਜ਼ਿਆਦਾਤਰ ਕਿਸਾਨਾਂ ਦਾ ਇਹ ਬਰਾਬਰ ਜਿਹਾ ਕੰਮ ਰਹਿ ਜਾਣਾ। ਇੱਥੇ ਦੇਖੋ ਕਿ ਇੱਥੇ ਪਾਣੀ ਲਗਾਤਾਰ ਵਹਿੰਦਾ ਰਿਹਾ, ਇੱਥੇ ਨੀਵੀਂ ਹੋ ਗਈ, ਅੱਗੇ ਜਿਹੜਾ ਇਹ ਜਿੱਥੇ ਤੁਸੀਂ ਪਾਣੀ ਖੜ੍ਹਾ ਵੇਖ ਰਹੇ ਹੋ ਇੱਥੇ ਨੀਵਾਂ ਹੋ ਗਿਆ, ਇੱਥੇ ਮਿੱਟੀ ਪਾਉਣੀ ਪੈਣੀ ਆ, ਇੱਥੇ ਜਿਹੜੀ ਫਸਲ ਖਰਾਬ ਹੋ ਗਈ, ਫਸਲ ਦੀ ਭਰਪਾਈ ਕਿਵੇਂ ਹੋਣੀ ਆ। ਇੱਥੇ ਝੋਨੇ ਦੀ ਫਸਲ ਸੀ, ਇੱਥੇ ਝੋਨੇ ਦੀ ਫਸਲ ਸੀ, ਸਾਰੀ ਮਿੱਟੀ ਦੇ ਹੇਠ ਦਬੀ ਗਈ, ਪਰਲੇ ਪਾਸੇ ਝੋਨਾ ਮੱਚ ਗਿਆ। ਤਾਂ ਇਹ ਸਾਰੇ ਦਾ ਸਾਰਾ ਓਵਰਆਲ ਜਾਂ ਜੇਕਰ ਅਸੀਂ ਤੁਹਾਨੂੰ ਜਿਹੜਾ ਫਸਲਾਂ ਤੇ ਜ਼ਮੀਨਾਂ ਦੀ ਹਾਲਾਤ ਜਿਹੜੇ ਆ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਰਹੇ ਹਾਂ ਕਿ ਇਹ ਹਾਲਾਤ ਹੋਏ ਆ। ਔਰ ਕਈ ਪਿੰਡਾਂ ਦੇ ਵਿੱਚ ਅਜਿਹੇ ਰਾਜਸਥਾਨ ਵਰਗੇ ਹਾਲਾਤ ਵੀ ਦੇਖਣ ਨੂੰ ਮਿਲ ਸਕਦੇ ਆ ਕਿ ਬਿਲਕੁਲ ਰਾਜਸਥਾਨ ਬਣ ਗਿਆ ਹੋਏਗਾ, ਉਹਨਾਂ ਨੂੰ ਮਿੱਟੀ ਚੱਕਣੀ ਪੈ ਸਕਦੀ ਹੈ ਜਾਂ ਫਿਰ ਮਿੱਟੀ ਪਾਉਣੀ ਵੀ ਪੈ ਸਕਦੀ ਹੈ। ਤਾਂ ਇਹਦੇ ਨਾਲ ਜਿਸਦਾ ਖੇਤ-ਉਸਦੀ ਰੇਤ ਵਾਲੇ ਕਨਸੈਪਟ ਦੇ ਵਿੱਚ ਕਿਸਾਨਾਂ ਦਾ ਕਿੰਨਾ ਕੁ ਫਾਇਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਏਗਾ, ਇਹ ਦੇਖਣਾ ਹੋਏਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ, the unmute, Ajnala.